ਚੱਲਦਾ ਵਜ਼ਨ ਕਿੰਨਾ ਹੋਇਆ, ਕੇਰਾਂ ਚਲਿਆ ਗਿਆ ਇੱਥੋਂ। Say hello guys, welcome back to my new vlog. ਤੇ ਆਪਾਂ ਚੱਲੇ ਅੱਜ ਗੰਨੇ ਵਾਲੇ ਖੇਤ, ਉੱਥੇ ਟਰੱਕ ਭਰਨਾ ਅੱਜ। ਤੇ ਬਾਕੀ ਤੁਹਾਨੂੰ ਦਿਖਾਉਣਾ, ਟਰੱਕ ਤਾਂ ਭਰਨਾ ਪੈ ਗਿਆ, ਇੱਧਰੋਂ ਮਿੱਲ 'ਚ ਪਰਚੀ ਨਹੀਂ ਆਉਂਦੀ, ਟਰਾਲੀ ਆਪਣੀ ਪਹਿਲਾਂ ਹੀ ਭਰੀ ਖੜੀ ਆ। ਤੇ ਇੱਕ ਟਰੱਕ ਭਰ ਦਾਂਗੇ, ਫਿਰ ਦੋ ਕੁ ਟਰਾਲੀਆਂ ਰਹਿ ਜਾਣਗੀਆਂ, ਫਿਰ ਉਹ ਲਾਹ ਆਵਾਂਗੇ, ਦੋ ਤਿੰਨ ਟਰਾਲੀਆਂ ਰਹਿ ਜਾਣਗੀਆਂ। ਦੇਖਦੇ ਆ ਜਾ ਕੇ ਟਰੱਕ ਕਿਹੋ ਜਿਹਾ, ਮੈਨੂੰ ਤਾਂ 10 ਚੱਕੀ ਲੱਗਦੀ ਆ, ਬਾਕੀ ਦੇਖਦੇ ਆ ਉੱਥੇ ਜਾ ਕੇ। ਘੋੜਾ ਹੀ ਆ, ਘੋੜਾ ਹੀ ਲੱਗਦਾ ਹੈਗਾ ਤਾਂ ਘੋੜਾ ਹੀ ਆ। ਮੂਹਰੇ ਦੂਜਾ ਟ੍ਰੇਲਰ ਲੱਗਾ ਹੋਇਆ, ਸ਼ੇਪ ਜੀ ਦੂਜੇ ਟਰੱਕ ਵਰਗੀ ਹੈ ਵੀ। ਹਜੇ ਇਹਨਾਂ ਕੋਲ ਭਰੀ ਪੂਰੀ ਨਹੀਂ ਹੋਈ, ਦੁਪਹਿਰ ਨੂੰ ਵੱਢਣਗੇ, ਦੁਪਹਿਰ ਨੂੰ ਭਰਨਗੇ 2 ਕੁ ਵਜੇ ਸਾਨੂੰ ਭਰੀ ਪੂਰੀ ਹੋ ਜੂ। ਅਸੀਂ ਦੇਖਦੇ ਹਾਂ ਕਿੰਨਾ ਕੁ ਵਜ਼ਨ ਆਉਂਦਾ ਘੋੜੇ 'ਚ। ਇਹਦਾ ਕਹਿੰਦੇ ਨੇ 500 ਕੁਆਂਟਲ ਆ ਜੂ, ਬਾਕੀ ਪਤਾ ਲੱਗ ਜੂਗਾ। 500 ਕੁਆਂਟਲ ਆ ਗਿਆ ਫਿਰ ਤਾਂ ਦੋ ਟਰਾਲੀਆਂ ਦਾ ਮਾਲ ਗਿਆ। ਲੋ ਜੀ, ਲੱਦਦਾ, ਹਜੇ ਹੋਰ ਲੱਦਿਆ ਜਾਊ ਜੇ ਲੱਦਣਾ ਹੋਇਆ, ਬਾਕੀ ਅਜੇ ਪਤਾ ਵੀ ਕੁਛ ਨਹੀਂ ਇਹ ਭਰਨੇ ਕਿ ਨਹੀਂ, ਨਹੀਂ ਤਾਂ ਕੁੱਪ ਵਾਲੀ ਦਾਣਾ ਮੰਡੀ 'ਚ ਭਰਿਆ ਜਾਊ ਹੁਣ ਜਾ ਕੇ ਇੱਥੋਂ। ਲੋ ਜੀ, ਲੱਦਤੀ ਟਰਾਲੀ, ਮੈਂ ਚਲਿਆ ਗਿਆ ਸੀ ਕੰਮ, ਬਾਕੀ ਸਵੇਰੇ ਦਿਖਾਵਾਂਗੇ, ਸਵੇਰੇ ਭਰਨੀ ਆ ਹੁਣ ਇਹ ਕੁੱਪ ਦੇ ਟੋਟੇ ਤੇ ਖੜਾ ਕੇ। ਜਿੰਨਾ ਵੱਢਿਆ ਜੀ ਓਨਾ ਪਾ ਤਾ ਗੰਨਾ ਇਹਨਾਂ ਨੇ, ਹੋਰ ਵੱਢਣ ਲੱਗੇ ਹੋਏ ਨੇ, ਕੱਲ੍ਹ ਨੂੰ ਕੁੱਪ ਦੇ ਟੋਟੇ ਤੇ ਭਰੀ ਜਾਊ। ਬਾਕੀ ਉੱਥੋਂ ਨਾ ਲਾਈਨ ਦੇ ਥੱਲੋਂ ਵੀ ਲੰਘਾਉਣਾ, ਲਾਈਨ ਤੇ ਨਾਲ ਨਾ ਲੱਗ ਜੇ। ਟਰੱਕ ਲਈ ਭਰਤੀ ਟਰਾਲੀ ਜਿਹੜੀ ਕੁੱਪ ਜਾ ਕੇ ਲੱਦਣੀ ਆ। ਹੁਣ ਮੈਨੂੰ ਲੱਗਦਾ ਦੂਜੀ ਟਰਾਲੀ 'ਚ ਪਾਉਂਦੇ ਆ, ਥੋੜਾ ਬਹੁਤਾ ਟਰੱਕ 'ਚ ਹੀ ਹੋਰ ਪਾਉਂਦੇ ਹੋਣਗੇ, ਦੂਜੀ ਟਰਾਲੀ 'ਚ ਲੱਦਦੇ ਨੇ। ਦੋ ਹੀ ਟਰੈਕਟਰ ਲੈ ਜਾਵਾਂਗੇ ਇੱਥੋਂ, ਬਾਕੀ ਆ ਕੇ ਕੁੱਪ ਭਰੀ ਜਾਊਗੀ। ਬਾਕੀ ਤੁਹਾਨੂੰ ਅੱਗੇ ਦਿਖਾਵਾਂਗੇ ਵੀਡੀਓ। ਆ ਜਾਓ, ਆ ਖੜਾ ਇੱਕ ਵਿਹਲਾ। ਲੋ ਜੀ, 575 ਲੈ ਕੇ, ਜਿੰਨਾ ਇਹ 'ਚ ਪਿਆ ਮਾਲ ਓਨਾ ਕੁ ਲੈ ਚੱਲੇ। ਜਾ ਕੇ ਕੁੱਪ ਦੀ ਦਾਣਾ ਮੰਡੀ 'ਚ ਲੱਦਾਂਗੇ। ਫੇਰ ਚੱਲਦੇ ਆ। ਟਰੈਕਟਰ ਦੂਜਾ ਵੀ ਮਗਰ ਆਉਂਦਾ, ਟਰੱਕ ਵੀ ਮਗਰ ਹੀ ਆਉਂਦਾ।
ਲਿਆ ਇਹਨੂੰ ਅੰਡਰਪਾਸ ਥੱਲੋਂ ਹੀ ਲੈ ਜਾਂਦੇ, ਪਰ ਇਹਦੇ ਬ੍ਰੇਕ ਨਹੀਂ ਹੈਗੇ ਨੇ। ਉੱਥੇ ਬ੍ਰੇਕ ਲਾਉਣੇ ਪੈ ਗਏ, ਫਿਰ ਮਗਰ ਨੂੰ ਹੀ ਆਊ ਇਹ। ਤਾਂ ਹੁਣ ਇੱਧਰ ਫੈਕਟਰੀ ਨੂੰ ਦੁਬਾਰਾ ਪਾਇਆ, ਨਹੀਂ ਤਾਂ ਉੱਧਰ ਪਿੰਡ ਕੰਨੀ ਵੀ ਆ ਸਕਦੇ ਸਿੱਧਾ। ਤਾਂ ਨਹੀਂ ਇਹਨੂੰ ਉੱਧਰ ਦੀ ਲੈ ਕੇ ਜਾਣਾ, ਬ੍ਰੇਕ ਜਮਾ ਹੀ ਨਹੀਂ। ਜ਼ੂਮ ਕਰਕੇ ਦਿਖਾਉਣਾ ਟਰੱਕ ਆਉਂਦਾ। ਹਾਂ, ਉਹ ਆਉਂਦਾ ਟਰੱਕ, ਉਹ ਟਰੱਕ ਆਉਂਦਾ। ਇਹ ਵੀ ਇਹੀ ਰਾਹ ਆਊਗਾ। ਚਲੋ ਚੱਲਦੇ ਆਂ। ਪਹੁੰਚ ਗਏ ਫੈਕਟਰੀਆਂ 'ਚ, ਜਵਾਕ ਜੇ ਗੰਨੇ ਨੂੰ ਲਮਕਦੇ ਨੇ। ਆਹ ਦੇਖ ਲਓ ਭਾਰਤਮਾਲਾ ਹਾਈਵੇ ਦੇ ਹਾਲਾਤ ਕਿਵੇਂ ਗਰਦਾਂ ਉੱਡੀਆਂ ਪਈਆਂ ਨੇ। ਉਹ ਸਵਾਹ ਜੀ ਪਾਈ ਆ, ਸਵਾਹ ਸੁੱਕ ਗਈ, ਹੁਣ ਉੱਡੀ ਜਾਂਦੀ ਆ। ਨੇਰ ਬੰਨਿਆ ਪਿਆ, ਦੇਖੋ ਇੱਧਰੋਂ ਨੇਰ। ਇਹ ਆ ਭਾਰਤਮਾਲਾ ਹਾਈਵੇ। ਲੋ ਜੀ, ਪਹੁੰਚ ਗਿਆ ਕੁੱਪ ਦੀ ਦਾਣਾ ਮੰਡੀ 'ਚ। ਇੱਥੇ ਆ ਜਾਊ ਟਰੱਕ ਜਿਹੜਾ ਲੋਡ ਕਰਨਾ। ਆਉਣ ਵਾਲਾ ਹੀ ਹੋਊ 5-10 ਮਿੰਟ ਤਾਂ ਉਹ ਵੀ। ਆ ਇੱਥੋਂ ਗੰਨੇ ਖਿੱਚ ਲਏ ਇਹਨਾਂ ਜਵਾਕਾਂ ਨੇ। ਉਹ ਆਉਂਦੀ ਆ ਆਪਣੀ ਦੂਜੀ ਟਰਾਲੀ, ਭਾਰਤਮਾਲਾ ਹਾਈਵੇ ਦੇ ਕੋਲ ਦੀਂਦੀ ਆ ਉਹ। ਇਹਦੇ ਮਗਰ ਹੀ ਟਰੱਕ ਆਉਂਦਾ। ਪੁੱਛ ਲਓ ਉਹਨੂੰ ਕਿ ਇੱਥੇ ਆਏਗਾ ਕਿ ਵੱਡੀ ਰੋਡ ਤੇ? ਖਬਰ ਉਧਰ ਦੀ ਲੰਘ ਗਿਆ ਹੋਵੇ। ਲੋ ਜੀ, ਮਸਾਂ ਪਹੁੰਚੇ ਇਹ ਵੀ। ਇਹਦੀ ਕਾਹਲੀ ਮਰਾਉਂਦੀ ਹੈ ਇਹ ਵੀ।
पर्ची लिखाई दो, कही दो और सब घोड़े के भरवाई दो।
ਲੋ ਜੀ, ਉਹ ਉੱਥੇ ਜਾਊ ਹੁਣ ਮੰਦਰ ਕੋਲੇ। ਲੋ ਜੀ, ਟਰੱਕ ਯੂਨੀਅਨ ਚ ਲਾ ਲਿਆ। ਟਰੱਕ ਯੂਨੀਅਨ, ਇੱਥੇ ਟਰੱਕ ਖੜਦੇ ਨੇ, ਉੱਥੇ ਲਾ ਲਿਆ ਰੋਡ ਦੇ ਥੱਲੇ ਪਰਲੇ ਪਾਸੇ ਰੋਡ ਜਾਂਦਾ।
ਲਓ ਜੀ, ਆਹ ਟਰੱਕ। ਖਾਣ ਪੀਣ ਇਹ ਵੀ ਉਹਦੇ ਨਾਲ ਹੀ ਲੈ ਕੇ ਚੱਲਦੇ ਨੇ। ਬੈਲਟਾਂ ਖੋਲ੍ਹਤੀਆਂ। ਆਹ ਟਰਾਲੀ ਲੈ ਜਾ, ਇਹਨੂੰ ਫੇਰ ਭਰ ਲਿਆਵਾਂਗੇ, ਫਿਰ ਆਹ ਖਾਲੀ ਹੋ ਜੂ ਜਾਨੂੰ। ਜਾਨੂੰ ਇਹਨੂੰ ਭਰ ਲਿਆਵਾਂਗੇ ਪਿੰਡੋਂ ਜਾ ਕੇ। ਪਹਿਲਾਂ ਆਹ ਟਰਾਲੀ ਨਾਲ ਗੰਨਾ ਢੋਇਆ ਬਈ, 2, 3, 4 ਸਾਲ, 3 ਕੁ ਸਾਲ ਢੋਇਆ ਮੇਰਾ। ਇਹ 150 ਜਾਂਦਾ ਹੁੰਦਾ ਸੀਗਾ, ਓਨਾ ਕੁ ਲੱਦ ਕੇ ਚੱਲ ਪੈਂਦੇ ਸੀ। ਤੇ ਫੇਰ ਲਿਆਂਦੀ ਸੀ 2018 ਚ ਲਿਆਂਦੀ 18 ਫੁੱਟੀ, 2011-11 ਦੇ ਗੰਨਾ ਲਾਉਂਦੇ ਆਪਾਂ। ਫਿਰ 2 ਕੁ ਸਾਲ, 3 ਸਾਲ ਰਿਸ਼ਤੇਦਾਰਾਂ ਦੀ ਟਰਾਲੀ ਵੀ ਲਿਆਂਦੀ ਹੈ। ਚੱਲਦਾ ਘਾੜਾ, ਹੋ ਗਈ ਟਰਾਲੀ ਖਾਲੀ, ਇਹਨੂੰ ਭਰਾ ਕੇ ਲਿਆਉਣੇ ਪਿੰਡੋਂ ਜਾ ਕੇ ਭੱਜ ਕੇ। ਤੈਨੂੰ ਦੂਜੀ ਖਾਲੀ ਹੋਊਗੀ। ਨਹੀਂ, ਇਹਦੀ ਰੇਸ ਨੂੰ ਕੀ ਹੋਇਆ, ਹੁਣ ਤਾਂ ਫੁੱਲ ਫੜਦਾ। ਪਹਿਲਾਂ ਇੰਨੀ ਰੇਸ ਨਹੀਂ ਫੜਦਾ ਸੀ ਇਹ। ਪਹਿਲਾਂ 2000 ਚੱਕਰਾਂ ਜਾ ਕੇ ਓਵਰ ਹੋ ਜਾਂਦਾ ਸੀ, ਹੁਣ ਤਾਂ ਆਇਆ ਇਹ ਫੁੱਲ ਚੱਕਰਾਂ ਤੇ। ਉਹ ਇੱਕ ਲਾਈਨ ਹੋਰ ਭਰਨੀ ਆ ਬਸ। ਲੋ ਲਾਗੇ ਭਰਨਾ। ਉੱਥੋਂ ਉਰੇ ਲਿਆ, ਉਰੋਂ ਭਰਨਾ ਸੌਖਾ, ਉਹ ਉੱਥੇ ਜਾਣ ਨਾਲੋਂ। ਇੱਥੇ ਸਿੱਧਾ ਇੱਧਰ ਨੂੰ ਆ ਜਾਣਗੇ।
ये और का देखा, आई दे, हमने तबे तो लगाई चढ़ने में। जाओ तुम उठा लिया। पूरा करते हैं ना।
ਲੋ ਜੀ, ਇਹਨੂੰ ਅੰਡਰਪਾਸ ਕੰਨੀ ਲਿਆਏ ਸੀ ਕਿਉਂਕਿ ਇਹਦੇ ਬ੍ਰੇਕ ਬਰੂਕ ਹੈਗੇ ਨੇ ਮਾੜੇ ਜਿਹੇ, ਗੱਡੀ ਨਾ ਆ ਜੇ ਹੁਣ।
ਟਰਾਲੀ ਲਾਲ ਆ ਮਾੜੀ ਜਿਹੀ, ਮਗਰ ਨੂੰ ਧੱਕਦੀ ਖਿੱਚਦੀ ਆ। ਚਲ ਹੁਣ ਤਾਂ ਆ ਗਏ ਆਪਾਂ। ਚੱਕੋ ਜੀ, ਸ਼ਾਮ ਹੋ ਗਈ ਆ, ਗੇੜਾ ਭਰ ਲਿਆ ਦੁਬਾਰਾ ਜਾ ਕੇ, ਇੰਨੇ ਲੱਦ ਹੋ ਗਿਆ। ਕਹਿ
ਭੇਜਣ ਲੱਗੇ।
10ਵੀਂ ਲੱਗ ਗਈ ਇਹ ਤੇ 11ਵੀਂ ਤੋਂ ਬਾਅਦ ਬੰਦ ਲੱਗ ਜੂਗੀ। ਟਰੱਕ ਦੇ ਉੱਪਰ 10ਵੀਂ ਆ। ਉਮੀਦ ਤਾਂ ਹੈਗੀ ਆ ਵੀ 400 ਕੁਆਂਟਲ ਦੇ ਚਲੇ ਜਾਊ, ਕਿਉਂਕਿ ਟ੍ਰੇਲਰ ਵੀ ਖਾਸਾ ਵੱਡਾ ਨਾ। ਤੇ ਮੂਹਰੋਂ ਦਿਖਾਉਂਦੇ ਤੁਹਾਨੂੰ, ਇੰਨਾ ਉੱਚਾ ਲੰਘ ਗਈ। ਤੇ ਦੂਜਾ ਟਰੈਕਟਰ ਵਗ ਗਿਆ ਘਰ ਨੂੰ। ਚੱਕੋ, ਦੇਖੋ ਫਿਰ ਕੀ ਹਿਸਾਬ ਕਿਤਾਬ ਆ। ਚੱਲਦਾ ਕਹਾੜਾ। ਇਹ ਨੇ ਜੋਗਿੰਦਰ ਹੋਣੀ, ਵੱਡੀ ਰੋਡ ਤੇ ਖੜੇ ਆ, ਟਰੱਕ ਯੂਨੀਅਨ ਆ ਕੱਪ ਵਾਲੀ ਇਹ। ਹਾਰ ਕੇ ਟਰੱਕ ਭਰਨਾ ਹੀ ਪਿਆ ਫਿਰ, ਹੁਣ ਪਰਚੀ ਤਾਂ ਮਿਲਦੀ ਨਹੀਂ। ਗੰਨਾ ਤਾਂ ਦੂਜਾ ਸੁੱਕਣ ਲੱਗ ਗਿਆ, ਜਿਹੜੀ ਟਰਾਲੀ ਆਪਣੀ ਭਰੀ ਪਈ ਆ ਉਹ ਵੀ ਸੁੱਕਣ ਲੱਗ ਗਿਆ। ਐਵੇਂ ਲਾਲ ਹੋ ਗਿਆ ਗੰਨਾ, 5 ਦਿਨ ਹੋ ਗਏ ਭਰੀ ਨੂੰ, ਹਜੇ ਕਹਿੰਦੇ 24 ਤਰੀਕ ਨੂੰ ਦੇਵਾਂਗੇ ਪਰਚੀ। ਕਰੋ ਇਹ ਗੱਲ ਬਣਦੀ? ਮੈਂ ਫੋਨ ਲਾਇਆ, ਮੈਨੂੰ ਕਹਿੰਦੇ ਤੁਹਾਡੇ ਤਾਂ ਇੱਥੇ ਟਰੱਕ ਭਰਦੇ ਨੇ। ਮੈਂ ਕਿਹਾ ਨਹੀਂ, ਸਾਡੇ ਨਹੀਂ ਭਰਿਆ, ਹੋਰ ਕਿਸੇ ਦੇ ਭਰਨ ਲੱਗੇ ਨੇ ਟਰੱਕ। ਉਹ ਹਨੇਰਾ ਹੋ ਗਿਆ ਪੂਰਾ, ਚੱਲਦਾ ਹਜੇ ਵੀ ਕੰਮ। ਹੁਣ ਤਾਂ ਇੱਕ ਅੱਧੀ ਥੱਲੇ ਵਾਲੀ ਹੀ ਰਹਿ ਗਈਆਂ, ਜਿਹੜੀ ਬਾਡੀ ਬਾਡੀ ਜਿੰਨੀ ਸਿੰਗਲ ਲਾਈਨ, ਬਾਕੀ ਭਰੇ ਗਈ। ਚਲੋ ਕੋਈ ਰੱਸਾ ਪਾਤਾ, ਫਿਰ ਬੈਲਟਾਂ ਪਾਉਣਗੇ ਤੋਂ ਬਾਅਦ ਚ ਕਿਹਨਾਂ ਰੱਸੇ ਦੀ ਸਪੋਰਟ ਹੋ ਜੂ। ਗੰਨਾ ਉੱਪਰ ਜ਼ਿਆਦਾ ਨਿਕਲਿਆ ਨਾ। ਚਲੋ ਮਗਰ।
ਉਹ ਇਹਨਾਂ ਨੂੰ ਯਾਰ ਰੱਸਾ ਦੇਖ ਲਓ ਪਹਿਲੇ ਬਰਾਬਰ। ਆ ਦੇਖ, ਆ ਬੜਾ ਰਹਿ ਗਿਆ, ਆ ਛੋਟਾ ਰਹਿ ਗਿਆ। मैं दोनों ये रस्सा के बराबर कर रहा हूँ, मैं खींच रहा हूँ उधर से। यहाँ पकड़ना।
जाओ, जाओ तुम।
गलती कर गया ना, मैं ज्यादा ऊपर लग गया था।
अच्छा।
यहाँ पत्ते नीचे तब है और रस निकल यार, रस पानी में गया।
पानी में रस निकल गया, मगर रस्से टूट गए।
चलो, चलो,
ਆਹ ਹੁੰਦਾ ਹਿਸਾਬ ਕਸਣ ਦਾ, ਦੇਖੋ, ਇਹ ਦੇਖੋ।
एक, दो, तीन। चलो। एक, दो, तीन। चलो।
एक, दो।
बस, बस, ठीक है।
और खींच लो।
अरे यार, ये रास्ता नहीं घूम रहा ना।
क्या? चल नहीं रहा।
ਬੈਠਾ ਰਹਿ।
नहीं, तू भी चल। ठीक है? ठीक है। मैं हला करूँगा तो कसाव नहीं आना।
चल भी बंदी आओ।
और रुक जा, ਹਜੇ ਬੈਲਟ ਹੋਰ ਆ।
ਹਵਾ ਨੂੰ ਤੂੰ ਬੈਠਾ ਪਹਾੜੀ ਤੇ। ਲੋ ਜੀ, ਲੱਦ ਹੋ ਗਿਆ ਸਾਰਾ ਗੰਨਾ, ਬੈਲਟਾਂ ਕੱਸਤੀਆਂ, ਇੱਕ ਬੈਲਟ ਰਹਿ ਗਈ, ਰੱਸੇ ਵੀ ਕੱਸਤੇ।
चल आजा।
ਆ ਜਾ, ਆ ਜਾ।
ऊपर छाल मार।
ਓਏ, इसके ऊपर आ ਜਾ। ਇਹਦੇ ਉੱਪਰ ਛਾਲ ਮਾਰ।
अरे छलांग है मार।
ਲੈ, ਡਰ ਗਿਆ। ਲੋ ਜੀ, ਹੋ ਗਿਆ ਕੱਸ, ਇੱਕ ਰੱਸਾ ਰਹਿ ਗਿਆ। ਲੋ ਜੀ, ਡਰੋਨ ਵਿਊ ਲੋ, ਟਰੱਕ ਦੇ ਉੱਪਰ ਆ ਗਏ ਭਰੀ ਦੇਖਣ ਦੇ ਮਾਰੇ। ਰੱਸੇ ਪਾ ਦੇ ਦੋ, ਹੁਣ ਇੱਕ ਵਿਚਾਲੇ ਬੈਲਟ ਹੋਰ ਪਾ ਦੇਣਗੇ। ਲੋ ਜੀ, ਹੋ ਗਈ ਹੈ ਗੱਡੀ ਸਟਾਰਟ, ਚੱਲਣ ਨੂੰ ਤਿਆਰ ਆ। ਚਲੋ ਜੀ।
ਚੀਂ ਚੀਂ ਪਹਿਲਾਂ ਹੀ ਕਰਦਾ। ਹੁਣ ਕੱਲ੍ਹ ਨੂੰ ਪਤਾ ਲੱਗੂ ਵਜ਼ਨ ਕਿੰਨਾ ਹੋਇਆ। ਕਿੰਨਾ ਚਲਿਆ ਗਿਆ ਇੱਥੋਂ। ਇਹੀ ਫਰਕ ਹੁੰਦਾ ਸਪੈਸ਼ਲ ਗੇਅਰ ਦਾ ਤੇ ਝੂਲੇ ਸਿਸਟਮ ਦਾ। ਲਓ ਜੀ, ਆਪਾਂ ਵੀ ਚੱਲਦੇ ਆਂ ਪਿੰਡ ਨੂੰ।
बनाए जाओ भाई।